ਮਾਮੂ ਮਾ ਕਿੱਥੇ ਮਾਮੂ? ਹੈਲੋ ਕਰ ਦੋ। ਗੁੱਛੇ ਜੀ ਆ ਇਹ। ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਆ। ਸੀਰਤ ਵੀ ਸਾਡਾ ਉੱਠ ਗਿਆ ਵਾ ਤੇ ਚਾਹ ਪਾਣੀ ਆਪਾਂ ਪੀ ਲਿਆ ਬਹੁਤ ਟਾਈਮ ਦਾ। ਤੇ ਬਸ ਹੁਣ ਮੈਂ ਤਿਆਰੀ ਕਰਦੀ ਸੀਗੀ ਰੋਟੀ ਪਾਣੀ ਦੀ। ਬਾਹਰ ਝਾੜੂ ਲਾਤਾ, ਕੱਪੜੇ ਵੀ ਮੈਂ ਧੋ ਕੇ ਸੁੱਕਣੇ ਪਾਤੇ, ਲਾਸਟ ਗੇਟ ਪਾਇਆ ਹੋਇਆ ਵਾ। ਤੇ ਬਸ ਹੁਣ ਆਪਾਂ ਲੱਗਦੇ ਆਂ ਰੋਟੀ ਪਾਣੀ ਬਣਾਉਣ। ਤੇ ਰੋਟੀ ਬਣਾਉਣ ਤੋਂ ਪਹਿਲਾਂ ਮੈਂ ਕਿਹਾ ਚਲੋ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰ ਲਈਏ ਤੇ ਬਣੇ ਰਹੋ ਬਲੌਗ ਦੇ ਨਾਲ ਨਾਲ, ਕਰਦੇ ਆਂ ਜੀ ਆਪਾਂ ਅੱਗੇ ਕੰਟੀਨਿਊ।
ਤੂੰ ਬੈਠਾ ਤੇ
ਆਪਾਂ ਲੱਗੇ ਆ ਹੁਣ ਛੋਲਿਆਂ ਨੂੰ ਤੜਕਾ ਲਾਉਣ। ਵਾਈਟ ਚਨੇ ਰਾਤ ਹੀ ਮੈਂ ਭਿਉਂ ਕੇ ਰੱਖਤੇ ਸੀ।
ਨਿੰਮੇ ਨੇ ਤਾਂ ਫੜ ਲਈ ਹੋਊ ਕਣਕ ਨੂੰ ਤਾਂ ਕੁੜੀ ਨੇ ਬਣਾਈ ਜਾਂਦੇ ਤੂੰ ਮਾਮਲੇ ਦੀ ਗੱਲ ਕੱਢ ਕੇ ਤੇ ਤੇਰੇ ਮਾਮਲਾ ਫੜ ਲਾ। ਜਿਹੜਾ ਪਹਿਲਾ ਤਿੰਨ ਹਜ਼ਾਰ ਆ, ਉਹ ਵੀ ਪਤਾ ਜੇ ਮੈਂ ਮਾਮਲਾ ਕਰਾ ਕਿੱਥੇ ਉੱਤੇ ਮੈਨੂੰ ਦੱਸ ਦੇ। ਉਹ ਮੇਰਾ ਮੋਟਰਸਾਈਕਲ ਉਹਦੇ ਵਿੱਚ ਹੀ ਹੈ, ਮੈਂ ਕਿਹਾ ਮੈਂ ਜਾ ਕੇ ਗੱਲ ਕਰ ਆਉਂਦਾ। ਉੱਥੇ ਤੁਸੀਂ ਬੈਠੋ। ਉੱਥੋਂ ਉਹ ਗੱਡੀ ਲੈ ਕੇ ਆ ਗਈ।
ਪਿਆਜ਼ ਆਪਣੇ ਭੁੱਜ ਗਏ ਤੇ ਹੁਣ ਮੈਂ ਇਹਦੇ 'ਚ ਕਰੂੰਗੀ ਲਸਣ ਤੇ ਅਦਰਕ ਦਾ ਪੇਸਟ ਐਡ, ਕਿਉਂਕਿ ਫਿਰ ਇਹਦੀ ਜਿਹੜੀ ਫਰੈਗਰੈਂਸ ਜੀ ਇਹ ਬਹੁਤ ਸੋਹਣੀ ਆਉਂਦੀ ਹੈ, ਮਹਿਕ ਬਹੁਤ ਸੋਹਣੀ ਆਉਂਦੀ ਹੈ।
ਉਹ ਪਹਿਲੀ ਤਾਂ
ਮੈਂ ਬਾਅਦ 'ਚ ਵੀ ਐਡ ਕਰਦੀ ਹੁੰਦੀ ਆ।
ਮੇਰੇ ਮੁੰਡਾ ਗੱਡੀ ਰੱਖੀ ਰੱਖ ਸੀਗਾ।
ਤੇ ਐਂਡ ਤੇ ਕਰਾਂਗੇ ਆਪਾਂ ਟਮਾਟਰ ਐਡ। ਮੈਂ ਇਹਦੇ 'ਚ ਹੀ ਪੀਸ ਕੇ ਪਾਤਾ।
ਹੁਣ ਪੁੱਤ ਠੀਕ ਆ।
ਬਾਹਰ ਮੌਸਮ ਫੇਰ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਵਾ। ਸਵੇਰੇ ਜਦੋਂ ਮੈਂ ਝਾੜੂ ਲਾਉਂਦੀ ਸੀ ਉਦੋਂ ਤਾਂ ਕਣੀਆਂ ਵੀ ਡਿੱਗਦੀਆਂ ਸੀਗੀਆਂ ਤੇ ਹੁਣ ਫੇਰ ਗੈਰ ਜੀ ਉੱਠੀ ਪਈ ਆ। ਤਕਰੀਬਨ ਕਣਕਾਂ ਤਾਂ ਵੱਢੀਆਂ ਹੀ ਗਈਆਂ ਹਨਾ, ਕਣਕਾਂ ਤਾਂ ਮੈਨੂੰ ਲੱਗਦਾ ਸਾਰਿਆਂ ਦੀਆਂ ਵੱਢੀਆਂ ਹੀ ਗਈਆਂ, ਬਸ ਤੂੜੀ ਰਹਿ ਗਈ ਹੁਣ।
ਦਸ ਮਿੰਟ ਲਾ ਲੈਂਦਾ ਉਹ ਕੋਈ ਕਰ
ਹੂੰ
ਉਹਦੇ ਖਿੱਚ ਨਹੀਂ ਹੈਗਾ ਵੀ।
ਪਹਿਲਾਂ ਮੇਰਾ ਇਰਾਦਾ ਸੀਗਾ ਪੂੜੀਆਂ ਬਣਾਉਣ ਦਾ, ਵੀ ਮੈਂ ਹੁਣ ਛੋਲਿਆਂ ਦੇ ਨਾਲ ਪੂੜੀਆਂ ਬਣਾਵਾਂ, ਪਰ ਹੁਣ ਫਿਰ ਇਹਦੇ ਪਾਪਾ ਨੇ ਛੇਤੀ ਜਾਣਾ ਹੁੰਦਾ ਤੇ ਟਾਈਮ ਲੱਗ ਜਾਣਾ।
ਠੀਕ ਆ, ਪੱਤੇ ਨਹੀਂ ਤੋੜਨੇ ਪੱਤੇ ਨੋ ਪੱਤੇ ਤੋੜਨੇ, ਪਾਣੀ ਪਾਉਣੇ
ਫਿਰ ਦੇਖਾਂਗੇ ਹੁਣ ਛੁੱਟੀ ਛੱਟੀ ਵਾਲੇ ਦਿਨ ਬਣਾਵਾਂਗੇ ਕਿਸੇ ਦਿਨ। ਹੁਣ ਮੈਂ ਮੈਂ ਕਿਹਾ ਚੱਲ ਹੁਣ ਰੋਟੀ ਵੀ ਬਣਾ ਲਾਂਗੇ ਅੱਜ, ਜਾਂ ਸ਼ਾਮ ਨੂੰ ਦੇਖ ਲਾਂਗੇ, ਕਿਉਂਕਿ ਸਬਜ਼ੀ ਤਾਂ ਬਚ ਹੀ ਜਾਣੀ ਆ।
ਜੇ ਸ਼ਾਮ ਹੁੰਦੀ ਸੀ
ਇਹਦੇ ਪਾਪਾ ਕਹਿੰਦੇ ਸ਼ਾਮ ਨੂੰ ਨਹੀਂ ਲੋਟ ਰਹਿਣਾ, ਨਹੀਂ ਲੋਟ ਆ।
ਸਵੇਰੇ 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 ਜੱਟ ਚਾਹੀ ਲੋਟ ਆ।
ਉਹੀ ਵੀ ਸਵੇਰੇ ਹੀ ਵੈਸੇ ਤਾਂ ਵਧੀਆ ਲੱਗਦੀਆਂ ਨੇ, ਹਜਮ ਆ ਜਾਂਦੀਆਂ ਨੇ, ਪਰ ਆਪਾਂ ਤਾਂ ਆਟੇ ਦੀਆਂ ਹੀ ਬਣਾਉਣੀਆਂ ਨੇ, ਮੈਦੇ ਦੀਆਂ ਨਹੀਂ ਬਣਾਉਣੀਆਂ ਹੈਗੀਆਂ, ਕਿਉਂਕਿ ਮੈਦੇ ਦੀਆਂ ਫਿਰ ਹਜਮ ਨਹੀਂ ਆਉਂਦੀਆਂ ਹੈਗੀਆਂ।
ਨਮਕ ਲਾ ਦੇ
ਇਹ ਪਾਪਾ ਦਾ ਤਾਂ ਵੈਸੇ ਹੀ ਬੰਦ ਆ ਸਾਰਾ ਇਹੋ ਜਿਹਾ ਕੁਛ ਮੈਦਾ ਵਗੈਰਾ ਤਾਂ।
ਬਾਹਰ ਨੂੰ ਲਿਆ ਕੇ ਦੇਣਾ ਰੋਣਾ। ਆਹ ਸਾਰੇ
ਆਪਾਂ ਨਮਕ ਪਹਿਲਾਂ ਐਡ ਕਰਤਾ ਵੀ ਟਮਾਟਰ ਆ ਜਿਹੜਾ ਛੇਤੀ ਭੁੱਜ ਜੂਗਾ, ਨਹੀਂ ਤਾਂ ਫਿਰ ਟਮਾਟਰ ਟਾਈਮ ਲਾ ਲੈਂਦਾ। ਆਪਾਂ ਇਹਦੇ ਵਿੱਚ ਬਸ ਉਹੀ
ਜਿਹੜੇ ਪੱਤੇ ਕੱਟ ਕੇ ਆ ਗਏ
ਮਿਰਚ, ਹਲਦੀ ਤੇ ਮਸਾਲਾ ਐਡ ਕਰਤਾ। ਨਮਕ ਮੈਂ ਪਹਿਲਾਂ ਹੀ ਪਾਤਾ ਸੀਗਾ।
ਓਏ ਵਾਹ ਵਾਹ ਚਲੇ ਜਾਂਦੇ। ਠੀਕ ਆ,
ਮਹਿਕ ਬਹੁਤ ਸੋਹਣੀ ਆ ਰਹੀ ਹੈ। ਜਿਹੜਾ ਅਦਰਕ ਲਸਣ ਦਾ ਪੇਸਟ ਹੁੰਦਾ ਨਾ, ਉਹਦੀ ਮਹਿਕ ਬਹੁਤ ਸੋਹਣੀ ਆਉਂਦੀ ਹੈ ਜਦੋਂ ਆਪਾਂ ਐਵੇਂ ਪੀਸ ਕੇ ਪਾਉਂਦੇ ਆ ਨਾ, ਬਹੁਤ ਸੋਹਣੀ ਮਹਿਕ ਆਈ ਜਾਂਦੀ ਆ।
ਚੱਲ ਉੱਥੇ ਗੱਡੀ ਚੱਲ ਗਿਆ।
ਬਸ ਆਪਾਂ ਛੋਲੇ ਐਡ ਕਰ ਦੇਣੇ ਆ ਤੇ ਆਲੂ ਮੈਂ ਦੋ ਛੋਟੇ ਛੋਟੇ ਆਲੂ ਕੱਟੇ ਆ, ਉਹ ਪਾ ਦੇਣੇ ਆ। ਐਨ ਬਣੇ ਪਏ ਆ, ਬਸ ਇਹ ਬੋਇਲ ਹੋ ਗਏ। ਨਾਲ ਹੀ ਆਲੂ ਤੇ ਮੈਂ ਤਾਂ ਨਾਲ ਹੀ ਛੋਲੇ ਪਾ ਦੇਣੇ ਆ, ਤੇ ਅਲੱਗ-ਅਲੱਗ ਨਹੀਂ ਵੀ ਪਹਿਲਾਂ ਉਹਨੂੰ ਸੇਕ ਲਵਾਉਣਾ ਫਿਰ ਉਹਨੂੰ, ਕਿਉਂਕਿ ਐ ਨਾ ਫਿਰ ਰਚ ਜੇ ਜਾਂਦੀ ਆ ਗ੍ਰੇਵੀ ਵਿੱਚ ਸਾਰਿਆਂ ਦੇ, ਇਕੱਠਾ ਹੀ ਪਾਉਂਦੇ ਆ।
ਆ ਜਾ ਰੇ, ਆ ਜਾ।
ਮਹਿਕ ਬਹੁਤ ਸੋਹਣੀ ਆਈ ਜਾਂਦੀ ਆ ਅਦਰਕ ਤੇ ਲਸਣ ਦੇ ਪੇਸਟ ਦੀ ਆ।
ਲੈ ਬਾਹਰ ਦੇ ਪਾ ਦੂੰਗਾ, ਆ ਜਾ।
ਬਸ ਮੈਂ ਥੋੜੀ ਜਿਹੀ ਇਹਦੇ 'ਚ ਗ੍ਰੇਵੀ ਹੋਰ ਐਡ ਕਰਨੀ ਆ, ਜ਼ਿਆਦਾ ਨਹੀਂ ਕਰਨੀ। ਇਹ ਬਸ ਛਿੱਕਾਂ ਵੀ ਆ ਗਈਆਂ।
ਦੁਨੀਆ ਬੇਟੇ।
ਚਲੋ ਜੀ, ਹੁਣ ਆਪਾਂ ਰੱਖਤੀ ਸਬਜ਼ੀ ਬਣਨ ਦੇ ਲਈ ਤੇ ਇਹਨੂੰ ਬਣ ਲੈਣ ਦੋ, ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਰੋਟੀ ਦੀ ਤਿਆਰੀ। ਏ ਮੈਨੂੰ ਦੇ ਦਿਓ ਝਾੜੂ ਇੱਧਰ, ਝਾੜੂ ਮੈਨੂੰ ਦੇ ਦਿਓ। ਜੋਗੀਆਂ ਵਾਂਗੂ ਪੋਨੀ ਹੋਣ ਲੱਗੀ ਇਹਦੇ ਵੀ।
ਜੋਗੀਆਂ ਨੂੰ।
ਉਹ ਹੁੰਦੇ ਨੀ ਕਿ ਟੱਲੀਆਂ ਜੀਆਂ ਵਾਲੇ, ਹੈਨਾ? ਓਏ ਪੁੱਤ ਜੀ, ਮੈਨੂੰ ਦੇ ਦਿਓ। ਬਾਹਰ ਲਾਉਣਾ ਝਾੜੂ ਭਾਈ ਅਸੀਂ ਬਾਹਰ, ਮੈਂ ਆਪੇ ਲਾ ਦੂੰਗੀ ਝਾੜੂ।
ਆ ਮੰਮਾ ਲਾਂਗੇ ਉੱਤਾ।
ਓ ਮੰਮਾ ਲਾ ਲੈਣਗੇ ਬਾਹਰ ਝਾੜੂ, ਮੈਨੂੰ ਫੜਾ ਦੇ। ਤੁਸੀਂ ਉਹ ਝਾੜੂ ਲਿਆਓ ਨਿੱਕਾ ਚੱਕ ਕੇ, ਨਿੱਕਾ ਝਾੜੂ ਲੈ ਕੇ ਆਓ। ਆਹ ਫੜਾ ਦਿਓ ਮੈਨੂੰ। ਉਹ ਲੈ ਕੇ ਆਓ, ਉਹ ਵਾਲਾ ਝਾੜੂ ਲੈ ਕੇ ਆਓ, ਉਹ ਝਾੜੂ ਲੈ ਕੇ ਆਓ। ਚਲੋ, ਉਹ ਦੂਜਾ ਝਾੜੂ ਲੈ ਕੇ ਆਓ। ਆਹ ਰੱਖ ਦੇ, ਇਹ ਗੰਦਾ ਰੱਖ ਦੋ, ਇਹ ਰੱਖ ਦੋ, ਇਹ ਰੱਖ ਦੋ। ਛੀ ਆ ਇਹ, ਛੀ ਆ। ਹਾਂ, ਇਹ ਮੰਮਾ ਨੂੰ, ਤੁਸੀਂ ਦੂਜਾ ਲੈ ਆਓ। ਹਾਂ, ਆਏ ਮਾਰਨਾ ਮੰਮਾ ਨੇ। ਛੀ, ਇਹ ਮੈਂ ਉਹ ਲੈ ਆਉਣਾ ਕਹਿੰਦਾ। ਇਹ ਛੀ ਆ, ਉਹ ਚ ਉਹ ਚ ਆ।
ਉਹ ਤੂੰ ਗੱਡੀ ਸਾਫ਼ ਕਰਾ, ਤੂੰ ਰਹਿਣ ਦੇ ਝਾੜੂ।
ਉਹ ਜਾਂਦਾ ਰੈੜ ਪੋਨੀ। ਆਜੋ ਆਜੋ ਤੁਸੀਂ, ਪਾਣੀ ਨਾਲ ਪੰਗੇ ਲੈਣ ਲੱਗ ਗਿਆ। ਆਜੋ। ਇਹ ਉਹ ਚੱਲ, ਮੀਂਹ ਆ ਗਿਆ ਬਾਹਰ, ਸ਼ਾਇਦ ਤੁਹਾਨੂੰ ਐ ਦੇਖ ਨਹੀਂ ਰਿਹਾ ਹੁਣ। ਕਾਫੀ ਬੱਦਲ ਆ, ਥੋੜੀ ਥੋੜੀ ਭੂਰ ਪੈਣੀ ਸ਼ੁਰੂ ਹੋਈ ਆ। ਹਾਏ ਮੱਖੀਆਂ, ਅਸੀਂ ਤੁਸੀਂ ਅੰਦਰ ਹੋ, ਮੱਖੀਆਂ ਆਉਂਦੀਆਂ। ਰੋਟੀ ਵੀ ਬਣਾ ਲਈ ਆਪਾਂ, ਸਬਜ਼ੀ ਵੀ ਆਪਣੀ ਬਣ ਗਈ। ਸਬਜ਼ੀ ਦੇਖੋ ਕਿੰਨੀ ਸੋਹਣੀ ਬਣੀ ਆ, ਕਲਰ ਬਹੁਤ ਸੋਹਣਾ ਆਇਆ। ਪਰ ਮੈਂ ਪੂਰੀਆਂ ਨਹੀਂ ਬਣਾਈਆਂ, ਰੋਟੀ ਬਣਾਈ ਆ ਹੁਣ ਸੀਰਤ ਦੇ ਪਾਪਾ ਨੂੰ ਤੇ ਸੀਰਤ ਨੂੰ ਫੜਾਉਨੇ ਆ ਰੋਟੀ। ਆਹ ਸੀਰਤ ਦੀ ਸਬਜ਼ੀ ਆ ਥੋੜੀ ਜੀ। ਤੇ ਚਲੋ ਜੀ, ਰੋਟੀ ਫੜਾ ਦਈਏ ਤੇ ਫਿਰ ਆਪਾਂ ਕਰਦੇ ਆ ਅੱਗੇ ਗੱਲਬਾਤ ਤੁਹਾਡੇ ਨਾਲ। ਸਬਜ਼ੀ ਦੇਖੋ ਸ਼ਾਮ ਦੇ, ਤੇ ਮੈਂ ਬਸ ਨਹਾ ਵੀ ਲਈ ਆ ਤੇ ਜੋਤ ਦਾ ਟਾਈਮ ਹੋਣ ਵਾਲਾ ਵਾ, ਹੋਰ ਵੀਹ ਕੁ ਮਿੰਟ ਤੱਕ ਰਹਿਰਾਸ ਸਾਹਿਬ ਸਟਾਰਟ ਹੋ ਜੂਗੀ। ਉਦੋਂ ਹੀ ਮੈਂ ਜੋਤ ਬੱਤੀ ਕਰਦੀ ਹੁੰਦੀ ਆ ਤੇ ਉਦੋਂ ਹੀ ਆਪਾਂ ਰਹਿਰਾਸ ਸਾਹਿਬ ਲਾਵਾਂਗੇ। ਤੇ ਸੀਰਤ ਸੁੱਤੀ ਪਈ ਆ ਤੇ ਦੁੱਧ ਵਗੈਰਾ ਆਪਾਂ ਲਿਆ ਕੇ ਰੱਖ ਲਿਆ। ਸਵੇਰੇ ਸੀਗਾ ਵੀ ਮੈਂ ਪੂਰੀਆਂ ਬਣਾਉਂਗੀ ਤੇ ਸੀਰਤ ਨੇ ਬਣਾਉਣ ਹੀ ਦਿੱਤੀਆਂ, ਸੀਰਤ ਰੋਈ ਗਈ ਆ ਤੇ ਪਾਪਾ ਨੂੰ ਕਾਹਲੀ ਸੀਗੀ ਜਾਣ ਦੀ ਤਾਂ ਕਰਕੇ। ਤੇ ਹੁਣ ਦੇਖਦੀ ਆ, ਮੇਰਾ ਨਾ ਹੈਗਾ ਇਰਾਦਾ ਵੀ ਮੈਂ ਪੂਰੀਆਂ ਬਣਾ ਲਾਂ ਤੇ ਪਾਪਾ ਨੇ ਜੇ ਰੋਟੀ ਖਾਣੀ ਹੋਈ ਕੋਈ ਨਾ ਰੋਟੀ ਖਾ ਲੈਣਗੇ, ਕਿਉਂਕਿ ਅਵੋਇਡ ਕਰਦੇ ਆ ਰਾਤ ਨੂੰ ਇਦਾਂ ਦਾ ਖਾਣਾ। ਤੇ ਬਟ ਮੇਰਾ ਦਿਲ ਕਰਦਾ ਗਾ ਖਾਣ ਨੂੰ, ਤਾਂ ਕਰਕੇ ਕਹਿ ਰਹੀ ਸ਼ਾਇਦ ਮੈਂ ਬਣਾਉਂਗੀ ਤੇ ਤੁਹਾਡੇ ਨਾਲ ਸ਼ੇਅਰ ਕਰੂੰਗੀ ਅੱਗੇ। ਤੇ ਫਿਲਹਾਲ ਬਸ ਹੁਣ ਆਪਾਂ ਜੋਤ ਬੱਤੀ ਕਰਨੀ ਹੈ ਥੋੜ੍ਹੇ ਟਾਈਮ ਤੱਕ, ਰਹਿਰਾਸ ਸਾਹਿਬ ਸ਼ੁਰੂ ਹੋ ਜੇ ਤੇ ਫਿਰ ਕਰਦੇ ਹਾਂ। ਇਹ ਦੀਂਦਾ ਨਹੀਂ ਹੈਗਾ। ਓਏ ਸੀਰਤ,
ਇਹਦਾ ਮੂੰਹ ਕਰ
ਪਤਾ ਨਹੀਂ ਕੀ ਕਰੀ ਜਾਂਦਾ ਗਾ ਉਹਦੇ ਪਾਪੇ ਨੂੰ।
ਕੀ ਦੇਖਣਾ ਆ? ਦੁੱਧੋ ਹੀ ਆ।
ਲੁੱਦੋ ਲੁੱਦੋ।
ਅੱਛਾ
ਸੁੱਤਾ ਉੱਠਿਆ ਸੁੱਤਾ।
ਸੀਤ, ਚਲੋ ਕੱਟ ਦਿੰਨੇ ਆ। ਤਾਂ ਤੂੰ ਕਿਵੇਂ ਕਹਿੰਦਾ ਸੀ ਬਾਪੂ ਉਹ ਛੋਦੂ ਐਂ ਕਿਵੇਂ ਕਹਿੰਦਾ ਸੀ? ਲੈ ਮੈਂ ਕਰ ਦੇਣਾ ਲੋਟ ਸੀਤ, ਐ ਲਾ ਦੇ ਐਂ ਜੇ ਕਰ ਸੀਤ, ਮੈਂ ਲਾ ਦੇਣਾ, ਉਹ ਮੈਂ ਲਾ ਦੇਣਾ, ਲੈ ਦੇ ਸੀਤ, ਮੈਂ ਲਾ ਦੇਣਾ ਲੁੱਡੋ, ਉਹ ਲਵਾਂਦੇ ਯਾਰ।
ਜਾਨੂੰ ਹਚਕੀ ਜਾਂਦੀ।
ਜਾਨੂੰ ਐਚਕੀ ਜਾਂਦੀ ਜਾਨੂੰ ਮੈਂ ਲਾ ਕੇ ਦੇਵਾਂ ਰਹਿਣ ਦੇ ਯਾਰ।
ਲੁੱਡੋ ਦੇਖਦਾ ਲੁੱਡੋ। ਆਰਾਮ ਨਾਲ ਢਿੱਡ ਤੇ ਬੈਠੀ ਆ, ਘੰਟਾ ਹੋ ਗਿਆ ਇਹਨੂੰ, ਘੰਟਾ ਹੋ ਗਿਆ ਹੋਊਗਾ ਨਾ,
ਹੂੰ
ਉਵੇਂ ਹੀ ਬੈਠੇ ਆ ਜਦੋਂ ਦੇ ਆਏ ਆ।
ਸੱਤ ਵੱਜ ਗਈ ਆਹੋ, ਕਿੰਨਾ ਟਾਈਮ ਹੋ ਗਿਆ ਮੈਨੂੰ?
ਛੇ ਸਵਾ ਕੁ ਛੇ ਦਾ ਮੈਨੂੰ ਲੱਗਦਾ, ਹਾਂ ਸਵਾ ਕੁ ਛੇ ਸੀਗੇ ਉਦੋਂ, ਪੌਣਾ ਘੰਟਾ ਹੋ ਗਿਆ।
ਹੁਣ ਸੱਤ ਤੋਂ ਉੱਪਰ ਆ।
ਤੇ ਆਪਣੀ ਰਾਏ ਫੇਰ ਕੈਂਸਲ ਕਰਤੀ ਇਹਨਾਂ ਨੇ ਆ ਕੇ ਪੂਰੀਆਂ ਦੀ। ਮੇਰਾ ਇਰਾਦਾ ਸੀ ਪੂਰੀਆਂ ਬਣਾਉਣ ਦਾ, ਕਹਿੰਦੇ ਖਾਣੀਆਂ ਨਹੀਂ ਹੈਗੀਆਂ, ਤਾਂ ਖਾਣ ਵੀ ਨਹੀਂ ਦਿੰਦੇ ਹੈਗੇ।
ਉਹ ਰਾਤ ਨੂੰ ਫਿਰ ਪੂਰੀਆਂ ਲੋਟ ਨਹੀਂ ਆਉਂਦਾ, ਘਿਓ ਜਿਹਾ ਖਾ ਕੇ ਸਵੇਰੇ ਬਣਾ ਲਵੇ ਤੂੰ ਤਾਂ।
ਲੈ ਸਵੇਰੇ ਕਹਿੰਦੇ ਜਵਾਕ ਨਾਲ ਲੋਟ ਨਹੀਂ ਆਉਂਦਾ,
ਉਹ ਸਵੇਰੇ ਫਿਰ ਮੀਂਹ ਪੈਂਦਾ ਜੇ ਇੱਕ ਜਵਾਕ ਰੋਈ ਜਾਈ ਜਾਂਦੇ, ਉਹ ਸਵੇਰੇ ਤਾਂ ਸਮਾਨ ਪਏ। ਪਹਿਲਾਂ ਪਲਾਨ ਹੋਵੇ ਫਿਰ ਬੰਦਾ ਸਵੇਰੇ ਬਣਾ ਲਵੇ।
ਤੇ ਫੇਰ ਹੁਣ ਇਹ ਕਹਿੰਦੇ ਵੀ ਇੱਕ ਦਿਨ ਪਹਿਲਾਂ ਪਲਾਨ ਕਰਕੇ ਫੇਰ ਬਣਾਉਣੀ ਆ, ਤੇ ਸਵੇਰੇ ਵੀ ਨਹੀਂ ਬਣਾਉਣ ਦਿੱਤੀ, ਸਵੇਰੇ ਵੀ ਨਹੀਂ ਖਾਣ ਦਿੱਤੀ ਆ, ਹੁਣ ਵੀ ਨਹੀਂ। ਹੁਣ ਵੀ ਕਹਿੰਦੇ ਮੇਰਾ ਪੂਰਾ ਇਰਾਦਾ ਸੀ, ਮੈਂ ਕਿ ਇਹਨਾਂ ਨੂੰ ਰੋਟੀ ਬਣਾ ਦੇਣੀ ਆ ਤੇ ਮੈਂ ਆਪਦੇ ਵਾਸਤੇ ਪੂਰੀਆਂ ਬਣਾਉ, ਪਰ Husband ਨੇ ਇਹ ਚੀਜ਼ ਤੋਂ ਵੀ ਮਨਾ ਕਰਤਾ। ਚਲੋ ਕੋਈ ਨਾ, ਰੋਟੀ ਬਣਾ ਲਾਂਗੇ, ਆਟਾ ਗੁੰਨ ਕੇ ਰੱਖਤਾ। ਤੇ ਪਿਓ ਧੀ ਸਟਿਲ ਉੱਦਾਂ ਹੀ ਬੈਠੇ ਆ, ਕੋਈ ਟਸ ਤੋਂ ਮਸ ਨਹੀਂ ਹੋਏ ਇਹ। ਰਹਿ ਰਸ ਵੀ ਹੋ ਹਟੀ, ਆਪਾਂ ਜੋਤ ਬੱਤੀ ਵੀ ਕਰਤੀ ਸੀ। ਸੱਤ ਵਜੇ ਤੋਂ ਉੱਤੇ ਟਾਈਮ ਆ,
ਆਦੇ ਅਰਤੀ ਇਹੀ ਲੋਟ ਹੁੰਦਾ, ਕਦੇ ਫੋਨ ਕਿਵੇਂ ਘੁਮਾ ਲੈਂਦਾ, ਕਦੇ ਕੁਛ, ਕਦੇ ਗੇਮ ਲਾ ਲੈਂਦਾ ਵਾ।
ਆਹੀ ਕੁਛ ਕਰੀ ਜਾਂਦੇ ਆ ਦੋਨੇ ਜਾਣੇ। ਬਾਹਰ ਆ ਜਾਓ, ਗੇੜਾ ਗੂੜਾ ਦੇ ਲਈ, ਫਿਰ ਮੱਛਰ ਹੋ ਜਾਣਾ ਵਾ।
ਬੱਚੇ ਤਾਂ ਹੁਣ ਕੀ ਹੋਣਾ।
ਮੈਂ ਤਾਂ ਗੇੜਾ ਦੇ ਲਈ, ਹੁਣ ਇਹਦੇ ਪੂਰੀਆਂ ਬਾਹਾਂ ਦਾ ਪਾਇਆ ਹੋਇਆ ਵਾ, ਫਿਰ ਮੇਰੀ ਰੋਟੀ ਦਾ ਟਾਈਮ ਹੋ ਜਾਣਾ ਵਾ। ਹੁਣ ਸਵਾ ਸੱਤ ਹੋਣ ਵਾਲੇ ਆ, ਪੰਜ ਸੱਤ ਮਿੰਟ ਬਾਹਰ ਘੁੰਮਦੇ ਆ।
ਸੀਤ ਬੰਦ ਕਰ ਪਾ, ਚੱਲ ਬਾਹਰ ਚੱਲੀਏ, ਮਿਰਚਾਂ ਦੇਖੀਏ, ਪਾਣੀ ਲਾਈਏ। ਕਿੱਥੋਂ ਪਾਣੀ ਮਿੱਟੀ?
ਆਹ ਦੇ ਇੱਥੋਂ ਹੀ ਪਾਉਣੀ ਆ, ਦੇਖੋ ਪਾਤਾ ਆਪਾਂ ਆਪਾਂ ਇੱਕ ਚੋਂ ਤਾਂ ਪਾਤੀ, ਇੱਧਰ ਤਾਂ ਕੀੜਿਆਂ ਦਾ ਭੌਣ ਜਿਹਾ ਵਾ।
ਇੱਥੋਂ ਹੀ ਪਾ ਸਕਦੇ ਆ। ਓਏ ਫੋਨ ਫੜਾ ਫਿਰ।
ਆਪਾਂ ਗਮਲੇ ਚੱਕ ਲਿਆਈਏ। ਆਏ ਨੀ ਇਹਨਾਂ ਨੇ ਮਿੱਟੀ ਪਾਉਣੀ, ਇਹ ਤਾਂ ਆਪ ਹੀ ਚੱਕਣੇ ਪੈਣੇ ਆ, ਫੇਰ ਪਾਉਣਗੇ। ਲੈ ਪੋਲੀ ਪੋਲੀ ਜੀ ਪੱਟ ਕੇ ਪਾ ਦਿਓ। ਇਹ ਚ ਰੇਹ ਰਲਿਆ ਹੋਇਆ ਹੈਗਾ ਵਾ, ਵਧੀਆ ਹੈਗੀ ਆ ਇਹ,
ਇੰਨੀ ਕੁ ਬਹੁਤ ਆ, ਬਹੁਤ ਇੰਨੇ ਨੇ ਫਿਰ ਹੋਰ ਵੀ ਆ ਜਾਣਾ ਵਿੱਚ ਉਹ।
ਥੋੜੀ ਜਿਹੀ ਹੋਰ ਪਾ ਦਿਓ।
ਸੀਤ ਪਰੇ ਹੋ ਜਾ ਪੁੱਤ, ਇਹਨੇ ਲਿਬੜ ਜਾਣਾ ਵਾ।
ਤੇ ਬਹੁਤ ਦਿਨ ਹੋ ਗਏ, ਬਹੁਤ ਮਹੀਨਾ ਹੀ ਹੋ ਗਿਆ। ਨਾ ਪੁੱਤ ਲਿਬੜਨਾ ਨਹੀਂ ਹੈਗਾ, ਮਹੀਨਾ ਹੀ ਹੋ ਗਿਆ ਵਾ ਪਾਉਂਦਿਆਂ ਨੂੰ ਮਿੱਟੀ। ਅੱਜ ਪਾਉਂਦੇ ਆ। ਨਹੀਂ ਤੇ ਇੱਧਰ ਖੜ ਕੇ ਪਾਓ ਪੁੱਤ, ਇੱਥੇ ਖੜ ਜਾ, ਇੱਥੇ ਖੜ ਜਾ।
ਇਹ ਜ਼ਿਆਦੇ ਪੈ ਗਈ ਲੱਗਦਾ।
ਕੋਈ ਨਾ, ਉਹਦੇ ਚ ਮਾੜੇ ਜਿਹੀ ਪਾਉਣ ਵਾਲੀ ਆ ਤੇ ਆਪਾਂ ਚੱਕ ਕੇ ਫੜਾ ਦਈਏ, ਫੇਰ ਹੀ ਪੈਣੀ ਆ ਇਹ। ਇਹਦੇ ਚੋਂ ਪਾ ਦੋ, ਇਹਦੇ ਚੋਂ ਪਾ ਦੋ।
ਉਰੇ ਲਿਆ ਦੇ ਹੁਣ, ਬਾਅਦ ਚ ਇੱਥੇ ਸੁੱਟ ਦਾਂਗੇ।
ਨਹੀਂ, ਮੈਂ ਕਿਹਾ ਵੀ ਆਹ ਦੇ ਆ ਵੀ ਮਿੱਟੀ ਵਧੀਆ ਹੈਗੀ, ਇਹਦੇ ਚੋਂ ਪਾ ਦੋ। ਇਹਦੇ ਚ ਵੀ ਰੇਹ ਰਲੀ ਹੋਈ ਆ, ਪੂਰੀ ਵਧੀਆ ਰੇਹ ਰਲੀ ਹੋਈ ਆ ਸਾਰਿਆਂ ਚ। ਤੇ ਲਿਆ ਕੇ ਫਿਰ ਇੱਕ ਦੋ ਤਾਂ ਮੈਂ ਉਹ ਲਾਉਣੀ ਆ, ਪਤਾ ਨਹੀਂ ਉਹਨੂੰ ਕਿਹੜਾ ਪਲਾਂਟ ਕਹਿੰਦੇ ਆ ਉਹਦੇ, ਉਹ ਬਹੁਤ ਫੈਲ ਗਿਆ ਵਾ ਗਮਲੇ 'ਚ, ਉਹਦੇ ਚੋਂ ਹੀ ਵੱਲ ਕੱਢ ਕੇ ਲਾ ਦੇਣੀ ਆ ਇਹਦੇ 'ਚ। ਇਹਦੇ ਸੀਰਤ ਮੇਰਾ ਬੇਬੀ ਨਾਲ ਲੱਗਿਆ ਹੋਇਆ। ਚਲੋ ਬਸ ਰੱਖ ਦੋ ਇੱਥੇ ਉੱਪਰ।
ਮੈਂ ਆਪੇ ਚੱਕ ਲੂੰਗਾ।
ਤੇ ਇਹਦੇ ਵਿੱਚ ਤਾਂ ਆਪਾਂ ਨਾ ਜਿਹੜਾ ਮਤਲਬ ਆਹ ਵਾਲਾ ਪਲਾਂਟ ਆ, ਮੈਨੂੰ ਇਹਦਾ ਨਾਮ ਨਹੀਂ ਪਤਾ ਹੈਗਾ, ਪਤਾ ਨਹੀਂ ਕੀ ਕਹਿੰਦੇ ਇਹਨੂੰ। ਇਹਦੀਆਂ ਇਹਦੀ ਵੱਲ ਕੱਢ ਕੇ ਲਾਵਾਂਗੇ ਇਹਦੇ 'ਚ, ਉਹਦੇ 'ਚ, ਤੇ ਬਾਕੀ ਇੱਕ ਦੋ ਹੋਰ ਦੇਖ ਲਾਂਗੇ। ਆਹ ਜ਼ੈਡ ਪਲਾਂਟ ਤੇ ਇਹ ਕਵਰ ਕਰੀਏ ਕਿਉਂਕਿ ਗਮਲੇ ਪਏ ਆ ਖਾਲੀ, ਮਿੱਟੀ ਵੀ ਹੈਗੀ ਆ, ਘੋਲੀ ਆ ਬਸ। ਬਸ ਪੁੱਤ, ਮੇਰਾ ਪੁੱਤ ਬਹੁਤ ਕੰਮ ਕਰਦਾ, ਸੋਹਣਾ ਕਾਕਾ ਸਾਡਾ। ਹਾਂ, ਬਹੁਤ ਕੰਮ ਕਰਦਾ ਮੇਰਾ ਮੁੰਡਾ।
ਉਹ ਸੀ ਇੱਧਰ
ਉਹਦੇ ਉਧਰ ਪਾਪਾ ਲੋਟ ਕਰਦੇ ਆ ਉਹਦੇ। ਸੈੱਟ ਕਰੋ ਗਮਲਾ ਪੁੱਤ ਉਹ ਵੀ।
ਹੱਥ ਨਾ ਕਰ, ਰੀਸ ਘੱਟ ਕਰਨੀ ਇਹਨੇ ਕਿਤੇ। ਮਿੱਟੀ ਪਾਈ ਦੀ ਹੁੰਦੀ ਹੈ, ਕੱਢੀ ਦੀ ਨਹੀਂ ਹੁੰਦੀ।
ਮਿੱਟੀ ਪਾਤੀ ਹੁਣ ਆਪਾਂ ਇਹਨਾਂ 'ਚ। ਮੈਂ ਸਵੇਰੇ ਲਾ ਦੂੰਗੀ, ਹੁਣ ਨਹੀਂ ਲਾਉਂਦੀ ਹੈਗੀ, ਸਵੇਰੇ ਲਾਉਂਗੀ ਪਲਾਂਟ ਉਹਦੇ ਚੋਂ ਕੱਟ ਕੇ।
ਚਲ ਬੱਚ ਬੱਚ ਬੱਚ, ਥੱਲੇ ਚੱਕ ਲਾ, ਥੱਲੇ ਖੇਡ ਲਾ।
ਤੇ ਆਪਣੀਆਂ ਵੱਲਾਂ ਸੋਹਣੀਆਂ ਤੁਰ ਪਈਆਂ ਦੋਨੋਂ ਆ ਵੀ, ਤੇ ਕਰੇਲਿਆਂ ਦੀ ਵੱਲ ਵੀ।
ਚੱਲ ਚੱਲ।
ਤੇ ਦੇਸੀ ਜੁਗਾੜ ਫਿਲਹਾਲ ਮੈਂ ਲਾਤਾ ਇਹਦੇ ਤੇ। ਆ ਛੋਟੀਆਂ ਛੋਟੀਆਂ ਤੋੜ ਕੇ ਡਾਹਣੀਆਂ ਨਾ, ਆ ਸੰਤਰੇ ਨੂੰ ਵਿੱਚ ਸੁੱਕੀਆਂ ਸੁੱਕੀਆਂ ਡਾਹਣੀਆਂ ਸੀ, ਫਿਲਹਾਲ ਛੋਟੀਆਂ ਡਾਹਣੀਆਂ ਮੈਂ ਰੱਖਤੀਆਂ। ਹੁਣ ਜਦੋਂ ਨੂੰ ਇਹ ਥੋੜੀਆਂ ਜਿਹੀਆਂ ਤੁਰ ਪੈਣਗੀਆਂ ਵੱਲਾਂ, ਫਿਰ ਆਪਾਂ ਵੱਡੇ ਡੱਕੇ ਕੱਢ ਦਾਂਗੇ ਹਨਾ, ਰੱਸੀ ਬੰਨ੍ਹ ਕੇ ਹਨਾ। ਫਿਰ ਉਹ ਨਹੀਂ, ਫਿਲਹਾਲ ਹਜੇ ਛੋਟੀਆਂ ਵਾ ਨਾ ਵੱਲਾਂ, ਫਿਰ ਮੈਂ ਵੱਡੀ ਕਿੱਥੋਂ ਲਿਆਉਂਦੀ?
ਤੇ ਵੱਡੀ ਸਿੰਘ ਹੀ ਰੱਖੀ।
ਮੈਂ ਇੱਥੋਂ ਹੀ ਤੋੜ ਕੇ, ਮੈਂ ਤੇ ਨੂਰ ਸੀਗੀਆਂ, ਅਸੀਂ ਅੱਜ ਇਹ ਕੰਮ ਕੀਤਾ, ਇਹ ਕੰਮ ਕੀਤਾ ਅੱਜ ਅਸੀਂ, ਮੈਂ ਤੇ ਨੂਰ ਨੇ। ਹਾਂ, ਆਈ ਛੀਆ ਛੀਆ ਛੀਆ।
ਐ ਕੱਪੜਿਆਂ ਲਵੇੜ ਲਈ ਤੂੰ।
ਚਲੋ ਜੀ, ਮਿੱਟੀ ਆਪਾਂ ਪਾਤੀ ਬੂਟਿਆਂ ਦੇ ਵਿੱਚ ਤੇ ਰੋਟੀ ਦਾ ਹਜੇ ਟਾਈਮ ਨਹੀਂ, ਆਟਾ ਗੁੰਨ ਕੇ ਰੱਖਤਾ।
ਗੱਡੀ ਕਿੱਥੇ ਗਈ? ਉਹ ਦੇ ਮੰਮਾ ਫਿਰਦੀ ਨਾ, ਉਹ ਦੇ ਮੰਮਾ ਕਿੱਥੇ ਆ?
ਸਵਾ ਸੱਤ ਹੋ ਗਏ ਆ।
ਪਾਪਾ ਕਿੱਥੇ ਆ?
ਉਹ ਪਾਪਾ, ਉਹ ਮੰਮਾ।
ਉਹ ਤੇ ਪਾਪਾ, ਮੰਮਾ ਕਿੱਥੇ ਆ?
ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਕਰਦੇ ਆ ਐਂਡ, ਤੇ ਕੱਲ ਨੂੰ ਮਿਲਦੇ ਆ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ।
ਉਹ ਤੇ ਮੰਮਾ ਬਾਈ ਕਰਦੇ ਆ।
ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ।
ਮੱਛਰ ਆ ਬਈ, ਇਹਦੇ ਆਲੇ ਦੁਆਲੇ ਘੁੰਮੀ ਜਾਂਦਾ।
ਫਿਰ ਅੰਦਰ ਚੱਲਦੇ ਆ।
ਹਾਂ ਪੁੱਤ, ਮੱਛਰਾਂ ਚੱਲਦੇ ਆ ਬਸ।
ਤੇ ਚਲੋ ਜੀ, ਕੱਲ ਨੂੰ ਮਿਲਦੇ ਆ ਆਪਾਂ ਨਵੀਂ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਦਾ ਆਪਾਂ ਐਂਡ ਇੱਥੇ ਹੀ ਕਰਦੇ ਆ। ਓਕੇ ਜੀ, ਗੁੱਡ ਨਾਈਟ ਜੀ, ਬਾਏ ਬਾਏ, ਟੇਕ ਕੇਅਰ।
ਮੱਛਰ।